ਜਦੋਂ ਗੈਂਗਰੀਨ ਹੋ ਜਾਂਦੀ ਹੈ, ਉਦੋਂ ਟਾਈਮ ਸਿਰ ਹੀ ਅੰਗੂਠਾ ਕੱਟ ਦਈਏ ਤੇ ਚੰਗਾ ਨਹੀਂ, ਨਹੀਂ ਤਾਂ ਫਿਰ ਪੈਰ ਵੱਢਣਾ ਪੈਂਦਾ, ਉਹ ਨਾ ਵੱਢਾਂਗੇ ਤੇ ਗਿੱਟਾ ਵੱਢਣਾ ਪੈਂਦਾ, ਗਿੱਟਾ ਨਾ ਹੋਏਗਾ ਤੇ ਲੱਤ ਲਾਹਣੀ ਪੈਂਦੀ। ਹੁਣ ਲੱਤ ਲਾਹਣ ਤੱਕ ਨਾ ਜਾਈਏ। ਪੈਂਟ ਉਧੜਨੀ ਸ਼ੁਰੂ ਹੋ ਗਈ ਹੈ, ਇਹਨੂੰ ਪਹਿਲਾਂ ਟਾਂਕਾ ਲਾ ਦੋਗੇ ਬਚ ਜਾਏਗੀ, ਨਹੀਂ ਤੇ ਤੋੜ ਤੱਕ ਉਧੜ ਜਾਏਗੀ। ਸਾਡੀ ਸੀਨੀਅਰ ਲੀਡਰਸ਼ਿਪ ਨੇ, ਜਿਹਦੇ ਵਿੱਚ ਖੜਗੇ ਸਾਹਿਬ ਸਾਡੇ ਪ੍ਰੈਜ਼ੀਡੈਂਟ, ਰਾਹੁਲ ਗਾਂਧੀ ਜੀ ਤੇ ਵੈਨੂ ਗੋਪਾਲ ਜੀ ਤੇ ਦਵਿੰਦਰ ਯਾਦਵ, ਇਹਨਾਂ ਨੇ ਤਕਰੀਬਨ 30-32 ਸੀਨੀਅਰ ਮੋਸਟ ਕਾਂਗਰਸ ਦੇ ਲੀਡਰਸ ਨੂੰ ਦੋ ਦਫਾ, ਇੱਕ ਦਫਾ ਵੀ ਨਹੀਂ, ਦੋ ਦਫਾ ਦਿੱਲੀ ਵਿੱਚ ਬੁਲਾਇਆ, ਸਾਰਿਆਂ ਦੇ ਵਿਊ ਵੀ ਲਏ, ਹੱਥ ਵੀ ਖੜੇ ਕਰਾਏ, ਸੋ that ਕੋਈ ਗਲਤਫਹਿਮੀ ਨਾ ਰਹਿ ਜਾਏ। ਫਿਰ ਹਰ ਆਦਮੀ ਨੂੰ ਵਿਚਾਰ ਵੀ ਤੇ 99% ਲੋਕਾਂ ਨੇ ਜੋ ਵਿਊ ਦਿੱਤਾ, ਕੋਈ ਸਮਝੀ ਜੋ ਤੁਹਾਡਾ ਵਿਊ ਉਹੀ ਸੀਨੀਅਰ ਲੀਡਰਸ਼ਿਪ ਦਾ। ਨੰਬਰ 2, ਸਾਰਿਆਂ ਨਾਲੋਂ ਇੰਪੋਰਟੈਂਟ ਗੱਲ ਯਾਦਵ ਸਾਹਿਬ, ਹਰ ਜਗ੍ਹਾ ਜਿੱਥੇ ਤੁਸੀਂ ਜਾ ਰਹੇ ਹੋ ਉੱਥੇ ਹੈ ਡਿਸਪਲਿਨ। ਜੇ ਤੇ ਅਸੀਂ ਡਿਸਪਲਿਨ ਕਰ ਲਵਾਂਗੇ, ਪਾਰਟੀ ਇੱਕ ਲਾਈਨ ਵਿੱਚ ਕਰ ਲਵਾਂਗੇ ਤਾਂ ਰਿਜ਼ਲਟ ਅੱਛੇ ਰਹਿਣਗੇ। ਤੇ ਜੇ ਇਹੀ ਤੌਰ ਤਰੀਕਾ ਚੱਲਦਾ ਰਿਹਾ ਜਿਹੜਾ ਚੱਲਦਾ ਇਸ ਟਾਈਮ ਚੱਲ ਰਿਹਾ, ਤੇ ਲੋਕਾਂ ਨੂੰ ਆਸਾਂ ਉਮੀਦਾਂ ਤੁਹਾਡੇ ਤੋਂ ਹੈ ਨਹੀਂ, ਤੁਸੀਂ ਨਵੇਂ। ਜੇ ਤੇ ਇਸ ਗੱਲ ਨੂੰ ਤੁਸੀਂ ਇੱਕ ਲੜੀ ਵਿੱਚ ਪਰੋਗੇ ਤੇ ਰਿਜ਼ਲਟ ਠੀਕ ਰਹੇਗਾ। ਅਦਰਵਾਈਜ਼ ਇਹ ਜੋ ਸਾਡੇ ਨਾਲ 22 ਚ ਹੋਇਆ, ਉਹਦਾ ਵੀ ਕਾਰਨਾਮਾ ਇਹੀ ਸੀ। ਬੇਸਿਕਲੀ ਇਹੀ ਸੀ, ਲੋਕ ਕਹਿੰਦੇ ਸੀ ਇਹਨਾਂ ਨੂੰ ਵੋਟ ਕੀ ਪਾਉਣੀ, ਇਹਦੇ ਆਪਸ 'ਚ ਇਕੱਠੇ ਨਹੀਂ। ਲੋਕਾਂ ਕੋਲ ਹੁਣ ਬਹੁਤ ਸਾਰੀ ਆਲਟਰਨੇਟਿਵ ਖੁੱਲ੍ਹ ਗਏ। ਕਿਸੇ ਟਾਈਮ ਤੇ ਕੰਮ ਚੱਲੀ ਜਾਂਦਾ ਸੀ ਕਿਉਂਕਿ ਲੋਕਾਂ ਕੋਲ ਆਲਟਰਨੇਟਿਵ ਕੋਈ ਨਹੀਂ ਸੀ। ਇੱਕ ਇੱਥੇ ਅਕਾਲੀ ਦਲ ਹੁੰਦੀ ਸੀ, ਇੱਕ ਕਾਂਗਰਸ ਹੁੰਦੀ ਸੀ। ਜਦੋਂ ਕਿਸੇ ਕੋਲੋਂ ਅੱਕ ਜਾਣਾ, ਦੂਜੇ ਪਾਸੇ ਤੁਸੀਂ ਲੜਦੇ ਰਹੋ, ਜਿੱਧਰੋਂ ਜਿੱਧਰ ਵੀ ਹੋਈ ਰਹੋ, ਤੁਹਾਨੂੰ ਵੋਟਾਂ ਪੈ ਜਾਂਦੀ। ਹੁਣ ਚਾਰ ਦੁਕਾਨਾਂ ਖੁੱਲ੍ਹ ਗਈਆਂ, ਸਾਰਿਆਂ ਕੋਲ ਮਾਲ ਬਥੇਰਾ ਵਿੱਚ। ਤੋ ਇਸ ਗੱਲ ਕਾਰਨ ਕਿਸੇ ਗਲਤਫਹਿਮੀ ਦੇ ਬਿਲਕੁਲ ਸ਼ਿਕਾਰ ਨਹੀਂ। ਇਮੀਡੀਏਟਲੀ ਅੰਗਰੇਜ਼ੀ ਦੀ ਕਹਾਵਤ ਹੈ, "Stitch in time saves nine." Pant ਉਧੜਨੀ ਸ਼ੁਰੂ ਹੋ ਗਈ ਹੈ, ਇਹਨੂੰ ਪਹਿਲਾਂ ਟਾਂਕਾ ਲਾ ਦੋਗੇ ਬਚ ਜਾਏਗੀ, ਨਹੀਂ ਤੇ ਤੋੜ ਤੱਕ ਉਧੜ ਜਾਏਗੀ। ਇਹ ਕੰਮ ਸਾਰਿਆਂ ਨੂੰ ਜ਼ਰੂਰੀ। ਬਾਕੀ ਗੱਲ ਮੈਂ ਬਰਾਦਰੀ ਵਾਈਜ਼ ਇੱਥੇ ਗੱਲ ਨਹੀਂ ਕਰਨਾ ਚਾਹੁੰਦਾ। ਬਹੁਤ ਸਾਰੇ ਲੋਕਾਂ ਨੇ ਜਿਨ੍ਹਾਂ ਨੂੰ ਪੱਕੇ ਤੌਰ ਸਾਨੂੰ ਵੋਟ ਪਾਈ, ਅਸੀਂ ਵੀ ਪੱਕੇ ਤੌਰ ਹੀ ਉਹਨੂੰ ਨਜ਼ਰਅੰਦਾਜ਼ ਕਰਕੇ ਰੱਖੇ। ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਕਲਿਆਂ 'ਚ ਵੀ ਕਰਾਂਗੇ, ਕਰਦਾ ਵੀ ਮੈਂ ਰਿਹਾ। ਉਹਨਾਂ ਵਰਗਾਂ ਨੂੰ ਫॉर ਗ੍ਰਾਂਟਡ ਨਾ ਲਓ, ਉਹਨਾਂ ਨੂੰ ਨਾਲ ਰੱਖੋ ਜਿਹੜੇ ਪਰਮਨੈਂਟ ਆਪਣੇ। ਸਾਡੀ ਵੀ ਆਦਤ ਹੁੰਦੀ ਹੈ ਕਿ ਆਪਣਿਆਂ ਨੂੰ ਤੇ ਸਮਝੀਦਾ, ਉਹ ਕਹਿੰਦੇ "A bird in hand is better than two in the bush." ਇਹ ਵੀ ਅੰਗਰੇਜ਼ੀ ਦੀ ਕਹਾਵਤ। ਇੱਕ ਜਿਹੜਾ ਹੱਥ ਦੇ ਵਿੱਚ ਕਹਿੰਦੇ ਤਿੱਤਰ ਹੱਥ 'ਚ ਹੁੰਦਾ ਨਾ, ਜੋ ਦੂਜੇ ਨੂੰ ਫੜਨ ਦੀ ਕੋਸ਼ਿਸ਼ ਕਰੀ, ਪਹਿਲੇ ਵਾਲਾ ਵੀ ਉੱਡ ਜਾਂਦਾ। ਤੋ ਇਸ ਗੱਲ ਕਾਰਨ ਪੱਕੇ ਵੋਟ ਨੂੰ ਸਾਂਭ ਲਈਏ। 22-23% ਸਾਨੂੰ ਪਈ ਸੀ ਅਸੈਂਬਲੀ 'ਚ, ਇੰਨਾ ਕੁਝ ਕਰਨ ਦੇ ਬਾਵਜੂਦ ਹੁਣ ਇਹ ਵੋਟ ਅੱਗੇ ਨੂੰ 8-10% ਵਧੀ। ਲੋਕ ਆਪਾਂ ਨੂੰ ਸੈਕੰਡ ਆਲਟਰਨੇਟਿਵ ਵਰਗਾ ਵੇਖ ਰਹੇ ਨੇ। ਸੈਂਟਰ ਸਰਕਾਰ ਦੀਆਂ ਪਾਲਿਸੀਜ਼, ਸੂਬਾ ਪੰਜਾਬ ਅਲੱਗ ਹੈ, ਇਹ ਮਿਨੋਰਿਟੀ ਮੈਜੋਰਿਟੀ ਸੂਬਾ ਹੈ। ਦੋ ਵਾਰ ਮੋਦੀ ਸਾਹਿਬ ਨੂੰ ਇਸ ਸੂਬੇ ਨੇ ਰਿਜੈਕਟ ਕੀਤਾ, ਤੀਜੀ ਵਾਰ ਵੀ ਕਰਨ ਨੂੰ ਤਿਆਰ, ਬਟ ਉਹਦੇ ਵਾਸਤੇ ਆਪਣੀਆਂ ਕਮੀਆਂ ਪੇਸ਼ੀਆਂ ਆਪਾਂ ਦੂਰ ਕਰੀਏ। ਜੇ ਤੇ ਕਮੀ ਪੇਸ਼ੀ ਦੂਰ ਹੋ ਜਾਏਗੀ, ਹੋ ਜਾਏਗਾ, ਨਹੀਂ ਤੇ ਫਿਰ ਇਹ ਸਾਰਾ ਕਿਤੇ ਨਾ ਕਿਤੇ ਖਿਲਰ ਜਾਏਗਾ। ਪੁਰਾਣੇ ਐਕਸਪੀਰੀਅੰਸ ਤੋਂ ਅੱਜ ਸਿੱਖਣ ਦੀ ਲੋੜ। ਦੂਸਰੇ ਇਹ ਗੱਲਾਂ ਹੀ ਦੋ ਨੇ, ਹੋਰ ਬਹੁਤ ਲੰਬੀ ਚੌੜੀਆਂ ਜਿੰਨੀਆਂ ਮਰਜ਼ੀ ਗੱਲਾਂ ਕਰੀ ਚੱਲੀਏ। ਬਾਕੀ ਫੈਸਲੇ ਸਾਰਿਆਂ ਨਾਲ ਵਿਚਾਰ ਕਰਕੇ ਹੀ ਕਰਨੇ ਨੇ, ਕੋਈ ਬਾਹਰੋਂ ਅੰਦਰੋਂ ਤੇ ਆਣੇ ਨਹੀਂ ਬੰਦੇ, ਤੇ ਆਪਾਂ ਨੂੰ ਪਤਾ ਕਿਹੜੇ ਨੇ। ਜੇ ਹਾਊਸ ਇਨ ਆਰਡਰ ਹੀ ਆ ਗਿਆ ਤੇ ਜਲੰਧਰ ਹਾਰਨ ਵਾਲੀ ਸੀਟ ਨਹੀਂ। 14 ਚ ਵੀ ਜਿੱਤੀ, 19 ਚ ਵੀ ਜਿੱਤੀ ਹੈ। ਬਾਈ ਇਲੈਕਸ਼ਨ ਨੂੰ ਪਾਸੇ ਰੱਖ ਲਈਏ, ਬਾਈ ਇਲੈਕਸ਼ਨ ਦੇ ਵਿੱਚ ਤੇ ਜੇ ਭਗਵੰਤ ਹਾਰ ਜਾਂਦਾ ਤੇ ਭਗਵੰਤ ਗਿਆ ਸੀ। ਫਿਰ ਸਾਰੀ ਪੁਲਿਸ ਲਗਾ ਦਿੱਤੀ, ਰੂਰਲ ਡਿਵੈਲਪਮੈਂਟ ਦਾ ਮਹਿਕਮਾ ਲਗਾ ਦਿੱਤਾ, ਫਿਰ ਐਮਐਲਏ ਮੰਤਰੀ। ਅਸੀਂ ਵੀ ਇਹ ਕੰਮ ਹੀ ਕਰਦੇ ਰਹੇ, ਜੋ ਉਹਨਾਂ ਨੇ ਸਾਡੇ ਨਾਲ ਕੀਤਾ ਅਸੀਂ ਵੀ ਇਹੀ ਕਰਦੇ ਰਹੇ। ਸੋ ਕੋਈ ਨਵੀਂ ਚੀਜ਼ ਨਹੀਂ ਹੈ ਤੇ ਗਾਂਹ ਵੀ ਇੱਥੇ ਇਹੀ ਕੰਮ ਹੀ ਚੱਲਣਾ। ਇਹ ਨਹੀਂ ਕਿ ਉਹਨਾਂ ਨੇ ਸਾਡੇ ਨਾਲ ਕੀਤਾ, ਅਸੀਂ ਵੀ ਇਹੀ ਕੰਮ ਹੀ ਕਰਦੇ। ਪਿਛਲੇ ਵੀ ਇਸ ਤੋਂ ਇਹੀ ਕਰਦੇ ਹੁੰਦੇ ਸੀ, ਬਾਈ ਇਲੈਕਸ਼ਨਾਂ ਸਰਕਾਰਾਂ ਨਹੀਂ ਜਿੱਤਣ ਦਿੰਦੇ। ਅਜੇ ਬਹੁਤ ਅਰਲੀ ਸੀ, ਲਾਸਟ ਸਟੇਜ ਤੇ ਬਾਈ ਇਲੈਕਸ਼ਨ ਹੁੰਦੀ ਤੇ ਲੋਕ ਥੋੜੇ ਜਿਹੇ ਤਗੜੇ ਹੋ ਕੇ ਉਹਨਾਂ ਗੱਲਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ। ਤੋ ਇਸ ਗੱਲ ਕਾਰਨ ਉਸ ਗੱਲ ਵੱਲ ਬਹੁਤਾ ਧਿਆਨ ਨਾ ਕਰੀਏ, ਤਗੜੇ ਹੋਈਏ, ਕੈਂਡੀਡੇਟ ਚੰਗਾ ਦੇਵਾਂਗੇ। ਦੁਆਬਾ ਸਾਰਿਆਂ ਨਾਲੋਂ ਵੱਡਾ ਯਾਦਵ ਸਾਹਿਬ ਜੇ ਗੜ੍ਹ ਕਾਂਗਰਸ ਦਾ ਹੈ ਤੇ ਉਹ ਦੁਆਬੇ ਦੀ ਵੀ ਸਾਡਾ ਅਸਲ ਗੜ੍ਹ ਹੈ। ਇਸ ਸੀਟ ਨੂੰ ਰਿਟੇਨ ਕਰਨਾ ਹਰ ਹਾਲਤ ਇਹ ਸਾਰਿਆਂ ਨੂੰ ਜ਼ਰੂਰੀ ਚੀਜ਼। ਜੇ ਜਲੰਧਰ ਅਸੀਂ ਰਿਟੇਨ ਨਾ ਕਰ ਪਾਏ ਤੇ ਪੰਜਾਬ ਸਾਰਾ ਸਲਿੱਪ ਅਵੇ ਹੋ ਜਾਏ। ਬਾਕੀ ਕਿਹੜੇ ਕੈਂਡੀਡੇਟ ਕੰਮ ਕਰਦੇ ਨਹੀਂ ਕਰਦੇ, ਉਹ ਸਾਰਾ ਕੁਝ ਤੁਸੀਂ ਬੈਠ ਕੇ ਫੈਸਲੇ ਕਰਨੇ ਨੇ। ਉਹ ਵੀ ਕਮੀਆਂ ਪੇਸ਼ੀਆਂ ਹੈ ਨੇ। ਜਦੋਂ ਗੈਂਗਰੀਨ ਹੋ ਜਾਂਦੀ ਹੈ ਉਦੋਂ ਟਾਈਮ ਸਿਰ ਹੀ ਅੰਗੂਠਾ ਕੱਟ ਦਈਏ ਤੇ ਚੰਗਾ, ਨਹੀਂ ਤੇ ਫਿਰ ਪੈਰ ਵੱਢਣਾ ਪੈਂਦਾ। ਉਹ ਨਾ ਵੱਢਾਂਗੇ ਤੇ ਗਿੱਟਾ ਵੱਢਣਾ ਪੈਂਦਾ, ਗਿੱਟਾ ਨਾ ਹੋਏਗਾ ਤੇ ਲੱਤ ਲਾਹਣੀ ਪੈਂਦੀ। ਹੁਣ ਲੱਤ ਲਾਹਣ ਤੱਕ ਨਾ ਜਾਈਏ। ਕਈ ਹਲਕੇ ਇੱਥੇ ਇਹੋ ਜਿਹੇ ਪਏ ਨੇ ਜਿੱਥੇ ਗੈਂਗਰੀਨ ਸ਼ੁਰੂ ਹੋਈ, ਉਹ ਟਾਈਮ ਸਿਰ ਸਟਿਚ ਲਾ ਲਓਗੇ, ਫਿਰ ਠੀਕ ਹੋ ਜਾਏਗਾ। ਅੰਗੂਠਾ ਵੱਢਣ ਤੋਂ ਬਾਅਦ ਚਾਰ ਉਂਗਲਾਂ ਨਾਲ ਵੀ ਇਹ ਪਲੇਅਰ ਭੱਜ ਪੈਣੇ ਤਗੜੇ ਹੋ ਕੇ। ਆਪਣੇ ਤਗੜੇ ਨੇ ਪੰਜਾਬੀ, ਅੰਗੂਠੇ ਸ਼ੰਗੂਠੇ ਤੇ ਖੁਸ਼ੀ ਨਾਲ ਆਪ ਹੀ ਲਾਹ ਲੈਂਦੇ ਕਈ ਵਾਰ। ਕੋਈ ਕੇਸ ਕੂਸ ਬਣਾਉਣਾ ਹੁੰਦਾ, ਨਹੀਂ ਤੇ ਉਸ ਏਰੀਏ ਦੇ ਆ, ਸ਼ਾਮ ਨੂੰ ਉਹਨੇ ਤਿਆਰ ਹੋ ਕੇ ਆ ਜਾਣਾ, ਉਂਗਲ ਅੱਗੇ ਰੱਖ ਦੇਣੀ, ਮਾਰਨਾ ਦਰਾਟ ਲਾਹ ਕੇ ਪਾਸੇ ਕਰਨੀ। ਤੋ ਇਸ ਗੱਲ ਕਾਰਨ ਇਹ ਕੰਮ, ਉਹ ਵੇਖੋ, ਉਹ ਦੋ ਵਾਲੇ, ਉਹ ਵੇਖ ਲਓ, ਦੋਨੋਂ ਹੀ ਹੈ ਨਹੀਂ। ਸੋ ਇਹਨਾਂ ਗੱਲਾਂ ਨਾਲ ਪੰਜਾਬੀ ਨਹੀਂ ਕਿਤੇ ਵੀ ਜਾਂਦੇ। ਤੁਸੀਂ ਹੱਥ ਆਪਣਾ ਕੰਮ ਆਪਾਂ ਸੈੱਟ ਕਰ ਲਈਏ, ਉਂਗਲਾਂ ਸ਼ੁੰਗਲਾਂ ਤੇ ਆਪਣੇ ਆਪ ਹੀ ਠੀਕ ਕਰ ਲੈਣਗੇ ਸਾਰੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਹੁਣ ਇਜਾਜ਼ਤ ਲਵਾਂਗਾ। ਉਹਦੀ ਲੰਬੀ ਚੌੜੀ ਖੇਡ ਚ ਪਈਏ ਨਾ, ਜੋ ਤੁਸੀਂ ਸਮਝਾਉਣਾ ਚਾਹੁੰਦੇ ਹੋ ਇਹਨਾਂ ਨੂੰ ਸਮਝਾਇਓ। ਕੁਝ ਚੀਜ਼ਾਂ ਨੇ ਜਿਹੜੀਆਂ ਇਸ ਟਾਈਮ ਇਹ ਕੁਝ ਕਹਿ ਨਹੀਂ ਸਕਣਗੇ, ਬਟ ਮੇਰਾ ਜ਼ਰੂਰ ਹੈ, ਹੱਥ ਜੋੜ ਕੇ ਗੁਜ਼ਾਰਿਸ਼ ਹੈ, ਕਿਰਪਾ ਕਰਕੇ stitch in time will save nine, ਇਹ ਛੇਤੀ ਕਰ ਲਈਏ, ਨਹੀਂ ਤੇ ਪੈਂਟ ਉਧਰ ਦੀ ਸਾਰੀ ਝੱਲ ਲੈ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ, ਜੈ ਭਾਰਤ।